ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਇੰਨੀ ਖੁਸ਼ੀ ਅਸੀਂ ਦੱਸ ਨਹੀਂ ਸਕਦੇ। I can't explain, I can't express in words. I am over the clouds. ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਜਦੋਂ ਇਹਨੇ ਦੱਸਿਆ, ਰਿਜ਼ਲਟ ਆਇਆ, ਮੈਂ ਜਦੋਂ ਸਕੂਲ ਤੋਂ ਜਸਟ ਅਜੇ ਘਰ ਹੀ ਆਈ, ਇਹਨੇ ਡੀਜੀ ਲਾਕਰ ਤੋਂ ਦੇਖਿਆ ਆਪਣਾ ਰਿਜ਼ਲਟ, ਮੈਨੂੰ ਸਕਰੀਨਸ਼ਾਟ ਭੇਜਿਆ, "ਮੰਮਾ, ਸੱਚੀ ਇਹ ਮੇਰਾ ਹੀ ਰਿਜ਼ਲਟ ਆ? ਮੰਮਾ, ਸੱਚੀ ਇਹ ਮੇਰਾ ਹੀ ਰਿਜ਼ਲਟ ਆ?" ਫਿਰ ਮੈਂ ਸਾਰਾ ਡਿਟੇਲਸ ਚੈੱਕ ਕਰਕੇ ਮੈਂ ਉਹਨੂੰ ਕਿਹਾ, ਮੈਂ ਕਿਹਾ, "ਨਹੀਂ ਅਨੁਰੀਤ, ਤੇਰਾ ਹੀ ਆ।" ਐਕਚੁਅਲੀ ਇਸ ਤੋਂ ਸ਼ੁਰੂ ਤੋਂ ਹੀ ਐਕੈਡੈਮਿਕ ਰਿਕਾਰਡਸ ਜਿਹੜੇ ਨੇ ਬਹੁਤ ਵਧੀਆ ਨੇ ਔਰ ਉਸ ਤੋਂ ਬਾਅਦ ਸਕੂਲ ਜੈਮਸ ਕੈਂਬਰਿਜ ਬਟਾਲਾ, ਉਹਨਾਂ ਦਾ ਵੀ ਬਹੁਤ ਸਾਥ ਰਿਹਾ, ਉਹਨਾਂ ਦੇ ਟੀਚਰਸ। ਔਰ ਉਸ ਤੋਂ ਬਾਅਦ ਜਦੋਂ ਨਾਈਨਥ ਵਿੱਚ ਆਈ ਆ ਤੇ ਅਸੀਂ ਇਹਨਾਂ ਦਾ ਫਿਜ਼ਿਕਸ ਵਾਲਾ ਬੈਚ ਇਹਨਾਂ ਦਾ ਨਾਈਨਥ ਤੋਂ ਹੀ ਸਟਾਰਟ ਕਰ ਦਿੱਤਾ ਔਰ ਨਾਈਨਥ, ਟੈਂਥ ਦੋਨੋਂ ਸਾਲ ਇਹਨਾਂ ਦੇ ਬੈਚ ਚਲਾਇਆ ਤੇ ਮਤਲਬ ਡਾਊਟ, ਸਾਰਾ ਡਾਊਟ ਇਹਦਾ ਕਲੀਅਰ ਹੀ ਰਿਹਾ ਹੈ। ਕੋਈ ਇਹਨੂੰ ਅਜੇ ਪ੍ਰੋਬਲਮ ਨਹੀਂ ਆਈ। ਕੋਈ ਵੀ ਇਹ ਦੁਬਾਰਾ ਵੀਡੀਓ ਨੂੰ ਰਿਪੀਟ ਕਰਦੀ ਸੀ ਤੇ ਉਸ ਤੋਂ ਬਾਅਦ ਇਹਦੇ ਡਾਊਟ ਸਾਰੇ ਕਲੀਅਰ ਹੀ। ਸ਼ੁਰੂ ਤੋਂ ਐਕਚੁਅਲੀ ਇਹਨੇ ਕਦੀ ਪ੍ਰੋਬਲਮ ਨਹੀਂ ਕੋਈ ਕ੍ਰੀਏਟ ਕੀਤੀ। ਹਮੇਸ਼ਾ ਮਤਲਬ ਜੋ ਵੀ ਰਿਕਾਰਡ ਆ ਨਰਸਰੀ ਤੋਂ ਲੈ ਕੇ ਹੁਣ ਤੱਕ, ਇੱਕ ਤੇ ਰਾਈਟਿੰਗ ਵੀ ਬਹੁਤ ਵਧੀਆ, ਉਸ ਤੋਂ ਬਾਅਦ ਹਰ ਮਤਲਬ ਇਹਨੂੰ ਸ਼ੌਂਕ ਹੀ ਕਿ ਪੜ੍ਹਾਉਣ ਦਾ। ਇਹਨੇ ਰੂਮ ਦੇ ਵਿੱਚ ਵਾਈਟ ਬੋਰਡ ਲੱਗਿਆ ਹੋਇਆ, ਇਹਨੇ ਪਹਿਲਾਂ ਪੜ੍ਹਨਾ ਆ, ਫਿਰ ਉਹ ਪੜ੍ਹਾਉਣਾ ਆ ਤੇ ਫਿਰ ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਰਾ ਕਲੀਅਰ ਹੋ ਜਾਂਦਾ।
ਪ੍ਰੀਤ ਕੌਰ। ਅ, ਮੈਂ tenth result ninety-nine point six percent secure ਕੀਤੇ ਆ ਔਰ ਕੱਲ ਜਦੋਂ ਰਿਜ਼ਲਟ ਆਇਆ, it was like overwhelming for me ਔਰ ਲਾਈਕ ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਐਂਡ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਹੈ that I have made everyone proud. Expected number ninety-eight ਤੋਂ ਨਿੰਨਿਆਨਵੇਂ ਦੇ ਵਿਚਕਾਰ ਸੀ, but more than ninety-nine, it was really like overwhelming for me.
ਕਿੰਨੀ ਕੁ ਮਿਹਨਤ ਅਹ, ਕਰਨੀ ਪਈ?
ਬਹੁਤ ਮਿਹਨਤ, ਲਾਈਕ ਸਟਾਰਟਿੰਗ ਤੋਂ ਵੀ ਮੈਂ ਕੰਸਿਸਟੈਂਸੀ ਔਰ ਲਾਸਟ ਦੇ ਵਨ ਟੂ ਮੰਥਸ ਬਹੁਤ ਹੈਕਟਿਕ ਰਿਹਾ, ਲਾਈਕ ਬਹੁਤ ਮਿਹਨਤ ਕਰਨੀ ਪਈ ਸੀ। ਮੈਂ ਸਕੂਲ ਮੈਂ ਸਕੂਲ ਤੋਂ ਲਾਈਕ ਸਕੂਲ ਦੀਆਂ ਰਿਸੋਰਸਸ ਯੂਜ਼ ਕੀਤੀਆਂ ਤੇ ਪੀਡਬਲਿਊ ਜਾਂ ਲਾਈਕ ਪੀਡਬਲਿਊ ਬਹੁਤ ਜ਼ਿਆਦਾ ਹੈਲਪਫੁਲ ਸੀ।
ਤੇ
ਹਾਂ, ਪੇਰੈਂਟਸ ਦੇ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਔਰ ਪੇਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ, ਇਮੋਸ਼ਨਲ ਸਪੋਰਟ ਵੀ ਔਰ ਅ, ਕੰਮ ਵਿੱਚ ਵੀ ਬਹੁਤ ਜ਼ਿਆਦਾ ਸਪੋਰਟ।
ਅੱਗੇ ਕੀ ਸੋਚਿਆ ਵੀ?
ਅੱਗੇ ਮੈਂ ਜੇਈ ਲਈ ਤਿਆਰੀ ਕਰਨ ਦੀ ਹਾਂ ਔਰ ਉਹਦੇ ਲਈ ਵੀ ਮੈਂ ਹੁਣ ਲਾਈਕ ਆਪਣਾ ਬੈਸਟ ਦਊਂਗੀ। ਅ, ਦੂਜਿਆਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗੀ, work hard, work hard and it will be fruitful. Like ਤੁਸੀਂ ਮਿਹਨਤ ਕਰੋਗੇ ਔਰ ਉਹਦਾ ਫਲ ਜ਼ਰੂਰ ਮਿਲੇਗਾ। ਹਾਂ, ਮਤਲਬ ਤੁਸੀਂ ਪੜ੍ਹਨਾ ਤੇ ਬਹੁਤ ਜ਼ਰੂਰੀ ਆ, ਉਸ ਤੋਂ ਇਲਾਵਾ ਤੁਸੀਂ ਲਾਈਕ ਬਾਕੀ ਆਪਣੇ ਐਬਿਲਿਟੀ ਤੇ ਡਿਪੈਂਡ ਕਰਦਾ, ਲਾਈਕ ਤੁਸੀਂ ਜਿੰਨਾ ਮਰਜ਼ੀ ਪੜ੍ਹ ਲੋਗੇ, ਥੋੜਾ ਬਹੁਤ ਲਾਸਟ ਤੇ ਆਪਣਾ ਸੋਚਣਾ ਹੀ ਪੈਣਾ ਹੈ, ਲਾਈਕ ਜੋ ਆਊਟ ਆਫ ਕੰਟੈਕਸਟ ਆ ਜਾਊਗਾ, ਉਹਦੇ ਲਈ ਤੁਹਾਨੂੰ ਪ੍ਰਿਪੇਅਰ ਹੋਣਾ ਪੈਣਾ।
ਖੁਸ਼ ਹੋ?
ਯੈਸ ਸਰ, ਪੂਰਾ ਖੁਸ਼।
ਕੀ ਨਾਮ ਹੈ ਜੀ?
ਉਪਕਾਰ ਸਿੰਘ। ਬਹੁਤ ਜ਼ਿਆਦਾ ਮਾਣ ਤੇ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ, ਬੇਟੀ ਨੇ ਸਿਰ ਉੱਚਾ ਕਰ ਦਿੱਤਾ।
ਨਹੀਂ, ਮੁਸ਼ਕਲ ਇਹ ਤੋਂ ਕੋਈ ਨਹੀਂ ਆਈ। ਮੁਸ਼ਕਲ ਤੇ ਸਗੋਂ ਨਾ ਹੀ ਇਹਨੇ ਕਦੀ ਕੋਈ ਨਹੀਂ ਪ੍ਰੋਬਲਮ ਇਹਨੂੰ ਕਦੀ ਆਈ, ਨਾ ਹੀ ਇਹਨੇ ਕੋਈ ਸਾਨੂੰ ਦੱਸਿਆ। ਅਸੀਂ ਸਗੋਂ ਇਹਨੂੰ ਕਹਿੰਦੇ ਰਹੇ ਵੀ ਦੱਸ ਕੋਈ ਪ੍ਰੋਬਲਮ ਕੋਈ, ਪਰ ਬਹੁਤ ਪੜ੍ਹਦੀ ਰਹੀ ਆ। ਸਕੂਲ ਵਾਲਿਆਂ ਦਾ ਜਾਂ ਇੱਥੋਂ ਆਨਲਾਈਨ ਕਲਾਸਿਸ ਲਈਆਂ ਨੇ, ਸਭ ਕੁਛ ਉਹਨਾਂ ਕੋਲ ਕਰਦੀ ਰਹੀ, ਜੋ ਵੀ ਡਾਊਟ ਕਲੀਅਰ ਕਰ ਦਿੰਦੀ ਰਹੀ। ਬਾਕੀ ਮਦਰ ਵੀ ਆ, ਉਹ ਵੀ ਕਰਦੇ ਰਹੇ, ਜਿਹੜਾ ਕੋਈ ਪ੍ਰੋਬਲਮ ਨਹੀਂ ਕਿਤੇ ਕੋਈ ਅੜ ਜਾਂਦੀ ਰਹੀ ਹੈ, ਫਿਰ ਉਹ ਵੀ ਹੱਲ ਹੋ ਜਾਂਦੀ ਰਹੀ। ਤੇ ਇਹਨਾਂ ਤੇ ਹੈਗਾ ਸੀ ਵੀ ਨਾਈਨਟੀ ਫਾਈਵ ਸਿਕਸ ਤੋਂ ਅਬਵ ਹੀ ਹੋਣਗੇ ਨੰਬਰ। ਇਹਨਾਂ ਸਾਨੂੰ ਇੱਥੇ ਯਕੀਨ ਸੀ ਵੀ ਕਰੂਗੀ ਵੀ, ਇਹ ਨਹੀਂ ਪਤਾ ਵੀ ਟੌਪ ਕਰੂਗੀ, ਪਰ ਇਹ ਵੀ ਸਾਨੂੰ ਮਤਲਬ ਅੰਦਰੋਂ ਫੀਲ ਹੁੰਦਾ ਸੀ ਵੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਜ਼ਰੂਰ ਆਊਗੀ, ਜਿੰਨੀ ਮਿਹਨਤ ਕਰਦੀ ਹੈ। ਬਹੁਤ ਮਿਹਨਤ, ਮਤਲਬ ਬਹੁਤ ਜ਼ਿਆਦਾ ਹੀ ਮਿਹਨਤ, ਅਸੀਂ ਦੱਸ ਵੀ ਨਹੀਂ ਸਕਦੇ ਵੀ ਕਿੰਨੀ ਮਿਹਨਤ ਇਹ ਕਰਦੀ ਰਹੀ ਹੈ। ਨਹੀਂ, ਮੇਰੀਆਂ ਦੋ ਬੇਟੀਆਂ, ਹੋਰ ਦੂਜੀ ਬੇਟੀ ਹੈ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਹੁਤ ਕੁੜੀਆਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬਸ ਇਹ 'ਤੇ ਦੱਸਣ ਦੀ ਲੋੜ ਨਹੀਂ ਆ, ਕੁੜੀਆਂ ਮੁੰਡੇ ਤੇ ਕੋਈ ਫਰਕ ਨਹੀਂ ਰਹਿ ਗਿਆ, ਕੁੜੀਆਂ ਸਗੋਂ ਅੱਗੇ ਹੀ ਆ। ਮੈਨੂੰ ਲੱਗਦਾ ਵੀ ਪੇਰੈਂਟਸ ਦੇ ਨਾਲ ਉਹਨਾਂ ਦਾ ਸਿਰ ਉੱਚਾ ਕਰਨ ਲਈ ਜਾਂ ਉਹਨਾਂ ਦੇ ਨਾਲ ਹੱਥ ਵਟਾਉਣ ਲਈ, ਕੋਈ ਕੰਮ ਕਰਨ ਲਈ ਕੁੜੀਆਂ ਬਿਲਕੁਲ ਮੁੰਡਿਆਂ ਤੋਂ ਜ਼ਿਆਦਾ ਸਾਥ ਦੇ ਰਹੀਆਂ ਪੇਰੈਂਟਸ। ਬੱਚਿਆਂ ਦਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਕੋਈ ਉਹਨਾਂ ਤੇ ਪ੍ਰੈਸ਼ਰ ਨਾ ਰੱਖੋ ਵੀ ਤੂੰ ਆਹ ਹੀ ਕਰ ਜਾਂ ਆਹ ਹੀ ਕਰ। ਹੁਣ ਅਸੀਂ ਇਹਨੂੰ ਆਪ ਹੀ ਕਿਹਾ ਵੀ ਦੱਸ ਜੋ ਤੈਨੂੰ ਠੀਕ ਲੱਗਦਾ। ਜਿੱਦਾਂ ਹੁਣ ਦਸਵੀਂ ਤੋਂ ਬਾਅਦ ਅਸੀਂ ਨੀ ਇਹਨੂੰ ਕਿਹਾ ਵੀ ਤੂੰ ਆਹ ਪੜ੍ਹ ਜਾਂ ਪੜ੍ਹ, ਪੁੱਛਿਆ ਇਹਨੂੰ, ਇਹਨੇ ਕਿਹਾ ਵੀ ਮੈਂ ਇੰਜੀਨੀਅਰਿੰਗ ਕਰਨੀ ਹੈ। ਅਸੀਂ ਕਿਹਾ ਠੀਕ ਹੈ। ਮਤਲਬ ਮੈਨੂੰ ਵੀ ਇਹੋ ਹੀ ਆ ਵੀ ਸਾਰੇ ਬੱਚਿਆਂ ਨੂੰ ਜੋ ਵੀ ਜਿਹੜੀ ਕੈਪੇਬਿਲਿਟੀ ਹੈਗੀ, ਜੋ ਕੋਈ ਸਪੋਰਟਸਮੈਨ ਚੰਗਾ ਆ, ਜੋ ਪੜ੍ਹ ਸਕਦਾ ਚੰਗਾ, ਉਹਨੂੰ ਉੱਧਰਲੇ ਪਾਸੇ ਲੈ ਕੇ ਜਾਓ।
मेरा नाम ऋतिक मिश्रा है और मैं मैथ्स पढ़ाता हूँ बच्चों को ऑनलाइन पीडब्ल्यू के माध्यम से। पीडब्ल्यू हमारी एक संस्था है जहाँ पर हम लोग बच्चों को ऑनलाइन पढ़ाते हैं। भारत में हर बच्चा लगभग इस इस जगह पे पीडब्ल्यू से पढ़ रहा होता है। तो अनिरुद्ध भी उसी में से एक बैच में से पढ़ी है। क्लास टेंथ का हमारे जो बैच का नाम है वो उड़ान बैच था। तो हाँ, बहुत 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 ज़्यादा खुशी हो रही है। जब मैंने अपने टीचिंग की जर्नी स्टार्ट करी थी तो मैंने कभी नहीं सोचा था कि मैं भारत के कोने कोने में बच्चों को पढ़ा पाऊंगा और उसके बाद बच्चे मेरे से पढ़कर, उड़ान बैच से पढ़कर, पीडब्ल्यू से पढ़कर इतना अमेजिंग रिजल्ट लाएंगे। तो बहुत ज़्यादा खुशी हो रही है। और सबसे ज़्यादा खुशी होती है उनके माँ बाप से मिलकर, जब उनके माँ बाप पे वो मुस्कान देखते हैं कि बच्चों ने उनको प्राउड फील करवाया है। नहीं नहीं हमारे संस्था में हम लोग सबसे पहले तो बच्चों को ऑनलाइन पढ़ाते हैं, प्योर ऑनलाइन रहता है। अब यहाँ पर सबसे पहले बच्चा लाइव लेक्चर देखता है। लाइव लेक्चर देखने के बाद बच्चे को अगर डाउट आते हैं तो वो क्लास में भी पूछ सकता है और क्लास के बाद भी पूछ सकता है। हमारा डाउट का बहुत बेहतरीन फीचर बनाया गया है जिसमें हम लोग चौबीसों घंटे सातों दिन हफ्ते में डाउट बच्चों के सॉल्व कर रहे होते हैं। आ, कैसा भी बच्चे को डाउट है, एकेडमिक डाउट है, नॉन एकेडमिक डाउट है, हम उसको सॉल्व करके देते हैं। साथ ही साथ ही साथ लेक्चर तो प्रोवाइड करते हैं, डाउट भी सॉल्व करते हैं। हम लोग हर टाइम टाइम पर टेस्ट भी प्रोवाइड करते हैं और साथ ही साथ हम लोग बच्चों को होमवर्क शीट्स भी देते हैं, जिसको हम लोग डीपीपीस कहते हैं।
पीडब्ल्यू के माध्यम से इस आ, अगर मैं ऑनलाइन की बात करूं तो चालीस लाख से पचास लाख बच्चा अभी पीडब्ल्यू ऐप से पढ़ाई करता है। अलग अलग सेगमेंट है, स्कूल एग्जाम्स हैं जहां पर स्कूल एग्जाम्स में six, seventh, eight, nine, tenth, eleven, twelfth की हम पढ़ाई करवाते हैं। उसके बाद फिर हम लोग गेट एक मीडियम होता है उसकी पढ़ाई कराते हैं, यूपीएससी की पढ़ाई करवाते हैं, फिर लॉ की पढ़ाई पढ़ाई करवाते हैं। तो लगभग हर एक चीज़ हम लोग पीडब्ल्यू में केटर करते हैं। बच्चों को मैं सिर्फ एक ही मैसेज दूंगा कि बच्चे सोचते हैं कि ऑनलाइन पढ़ाई नहीं हो पाएगी उतनी, बच्चों के पेरेंट्स भी सोचते हैं कि ऑनलाइन क्या ही पढ़ाई हो पाएगी, अच्छे से पढ़ाएंगे नहीं पढ़ाएंगे। बहुत पेरेंट्स के मन में आशंका रहती है, डाउट रहता है कि क्या होगा, अच्छे से पढ़ाएंगे नहीं पढ़ाएंगे, हमारे बच्चे को बेसिक सारी चीज़ समझ में आएंगी कि नहीं आएंगी। मैं बस पेरेंट्स को ये बोल, बोलना चाहूँगा, आज की जो दुनिया है यहाँ पर बच्चा आपका एकदम फ्री ऑफ कॉस्ट या फिर एकदम मिनिमम अमाउंट में पैसे देकर बहुत अच्छी एजुकेशन हासिल कर सकता है और उसका एक जीता जाता एग्जाम्पल अनुरीत हमारे सामने खड़ी हुई है। और ऐसे कई सारे बच्चे, सिर्फ अनुरीत नहीं, हमारे पीडब्ल्यू संस्था से इस बार का अगर मैं आपको डेटा बताऊं तो तीन सौ से ज्यादा बच्चों ने पढ़कर निन्यानवे परसेंट से ज्यादा स्कोर करा है। तो मैं बच्चों को यही बोलूंगा, बिलीव करो उड़ान बैच में, उड़ान हमारे क्लास टेंथ का बैच है, उस बैच में बिलीव करो और जैसा जैसा टीचर बता रहे हैं, I am sure Anureet agree agree करेंगे इस बात पर, जैसा जैसा टीचर बता रहे हैं बस वैसा वैसा फॉलो करते जाओ और सारी रिसोर्सेस आपको उड़ान बैच में मिलती हैं। लेक्चर्स मिलते हैं, रिविजन मिलता है, डीपीपीज मिलती है जिसको हम लोग होमवर्क शीट्स बोलते हैं, टेस्ट होता है रेगुलर, उसके बाद आपकी और भी चीज आपको प्रोवाइड कराई कराई जाती हैं। लास्ट मोमेंट पर एक डेढ़ महीने पहले एग्जाम के हम लोग बच्चों के लंबे लंबे लेक्चर्स भी लेते हैं, सो that बच्चों को एक कॉन्फिडेंस रहे कि भाई हमारा टीचर हमें सिर्फ सिलेबस कंप्लीट करवा के नहीं दे रहा, हमारे साथ लास्ट तक बना हुआ है। वो बच्चों को कॉन्फिडेंस बूस्ट करने में बहुत मदद करता है।